ਕਰੀਏ ਜੀ। ਇਹ ਅਸੀਂ ਜਿਹੜਾ ਇੱਕ ਪਿਛਲੇ ਸਾਲ ਜਿਹੜਾ 8/7/2025 ਨੂੰ FIR number 132 ਜਿਹੜੀ 40 ਕਿਲੋ ਹੀਰੋਇਨ ਬਠਿੰਡਾ ਦੀ ਜਿਹੜੀ ਹੈਗੀ, ਅਸੀਂ ਮਹਿਣਾ ਚੌਂਕ ਦੇ ਉੱਤੋਂ ਫੜੀ ਸੀਗੀ ਔਰ ਉਹਦੇ ਵਿੱਚ ਜਿਹੜਾ ਇਹਦਾ ਪਰਚਾ ਦਰਜ PS ਕੋਤਵਾਲੀ ਵਿੱਚ ਹੋਇਆ ਸੀਗਾ। ਲੇਕਿਨ ਇਸ ਲਖਵੀਰ ਸਿੰਘ ਏਲੀਅਸ ਲੱਖਾ ਜਿਹੜਾ, ਇਹਦੀ ਅਸੀਂ ਪਹਿਲਾਂ ਵੀ ਪ੍ਰਾਪਰਟੀ ਫਰੀਜ਼ ਕਰਾ ਚੁੱਕੇ ਹਾਂ, ਜਿਸ ਵਿੱਚ ਇਹਦੀਆਂ ਕੋਠੀਆਂ ਤੇ ਕੁਛ ਇਹਦੀ ਜਿਹੜੀ ਚੱਲ ਤੇ ਅਚਲ ਜਾਇਦਾਦ ਸੀਗੀ, ਉਹ 2.5 ਕਰੋੜ ਦੇ ਅਪਰੋਕਸੀਮੇਟਲੀ ਅਸੀਂ ਪਹਿਲਾਂ ਇਹਦੇ ਫਰੀਜ਼ ਹੋ ਚੁੱਕੀ ਹੈ, ਜਿਹੜਾ ਅਸੀਂ ਪਹਿਲਾਂ ਵੀ ਜਾ ਕੇ ਤੁਸੀਂ ਦੇਖਿਆ ਸੀ ਉੱਥੇ ਇਹਨਾਂ ਦੀ ਜਿਹੜੀ ਪ੍ਰਾਪਰਟੀ ਫਰੀਜ਼ਿੰਗ ਦੇ ਆਰਡਰ ਚਿਪਕਾ ਕੇ ਆਏ ਸੀਗੇ। ਔਰ ਉਸ ਤੋਂ ਬਾਅਦ ਜੋ ਇਹਦੀ ਦੂਸਰੀ ਬਚੀ ਹੋਈ ਪ੍ਰਾਪਰਟੀ ਸੀ, ਅੱਜ ਜਿਵੇਂ ਇੱਕ ਮਰਸੀਡੀਜ਼ ਗੱਡੀ ਹੈ ਕੋਈ ਜਿਹੜੀ 45-47 ਲੱਖ ਦੀ ਔਰ ਇੱਕ ਜੀਪ ਹੈਗੀ ਮਹਿੰਦਰਾ ਦੀ, ਉਹਨੂੰ ਅਸੀਂ ਅੱਜ ਫਰੀਜ਼ ਕਰਾਇਆ। ਔਰ ਜੋ ਸਾਡੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਟੀਮ ਹੈਗੀ FIU, ਉਹਨਾਂ ਨੇ ਕੰਪੀਟੈਂਟ ਅਥਾਰਟੀ ਨੂੰ ਲਿਖ ਕੇ ਭੇਜਿਆ ਔਰ ਉਹਦੇ ਸਾਡੇ ਕੋਲੇ ਪਿਛਲੇ ਹਫਤੇ ਦੇ ਫਰੀਜ਼ਿੰਗ ਆਰਡਰ ਰਿਸੀਵ ਹੋਏ ਸੀ। ਅਸੀਂ ਉਹ ਜਿਹੜੀ ਅੱਜ ਤੁਸੀਂ ਤੁਹਾਡੇ ਸਾਹਮਣੇ ਅਸੀਂ ਇਹਦੀ ਮਰਸੀਡੀਜ਼ ਗੱਡੀ ਹੈਗੀ ਆ ਇੱਕ ਇਹ ਤੇ ਇੱਕ ਜਿਹੜੀ ਇਹਦੀ ਜੀਪ ਹੈਗੀ ਆ, ਉਹਦੇ ਉੱਤੇ ਅਸੀਂ ਇਹ ਜਿਹੜੀ ਇਹ ਫਰੀਜ਼ਿੰਗ ਹੋ ਚੁੱਕੀ ਆ ਔਰ ਇਹਨੂੰ ਹੁਣ ਉਹ ਅੱਗੇ ਵੀ ਕਿਤੇ ਵੀ ਕੋਈ ਉਹਦਾ ਪਰਿਵਾਰਕ ਮੈਂਬਰ ਜਾਂ ਹੋਰ ਇਹਨੂੰ ਵੇਚ ਨਹੀਂ ਸਕਦਾ। ਸੋ ਜੋ ਲਖਵੀਰ ਸਿੰਘ ਲੱਖਾ ਹੈਗਾ, ਉਹਦੀ ਜਿਹੜੀ ਹੋਰ ਕੋਈ ਪ੍ਰਾਪਰਟੀ ਹੈ, ਜਿਵੇਂ ਮੈਨੂੰ ਪਹਿਲਾਂ ਕਿਸੇ ਨੇ ਪੁੱਛਿਆ ਸੀਗਾ ਵੀ ਕੁਝ ਬਾਹਰ ਦੇ ਸ਼ਹਿਰਾਂ ਦੇ ਵਿੱਚ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਹੈਗੀ ਆ, ਉਹ ਵੀ ਅਸੀਂ ਵੱਖ-ਵੱਖ ਜਿਹੜੀਆਂ ਸਟੇਟਾਂ ਹੈਗੀਆਂ ਜਾਂ ਅਸੀਂ ਵੱਖ-ਵੱਖ ਡਿਸਟ੍ਰਿਕਟ ਹੈਗੇ, ਉਹਨਾਂ ਦੇ ਹੈੱਡ ਨੂੰ ਲਿਖ ਕੇ ਭੇਜ ਚੁੱਕੇ ਹਾਂ। ਜੇਕਰ ਉਹਦੀ ਕੋਈ ਸਾਨੂੰ ਜ਼ਮੀਨ ਜਾਂ ਕੋਈ ਉਹਦਾ ਸ਼ਾਪ ਜਾਂ ਕੋਈ ਸਾਨੂੰ ਉਹਦਾ ਸ਼ੋਰੂਮ ਜਾਂ ਕੋਈ ਘਰ ਹੋਰ ਵੀ ਮਿਲੂਗਾ, ਉਹਨੂੰ ਵੀ ਅਸੀਂ ਜਲਦੀ ਫਰੀਜ਼ ਕਰਾਵਾਂਗੇ।
ਜਿਹੜੀ ਅੱਜ ਫਰੀਜ਼ ਕੀਤੀ ਹੈ, ਉਹ ਟੋਟਲ ਕਿੰਨੀ ਅਮਾਉਂਟ ਹੈ ਜੀ?
ਅੱਜ ਵਾਲੀ ਜੋ ਅਸੀਂ ਫਰੀਜ਼ ਕੀਤੀ ਹੈ, 50-52 ਲੱਖ ਦੇ ਕਰੀਬ ਹੈ। ਸੋ ਪਹਿਲਾਂ ਵੀ ਇਹਦੀ ਪ੍ਰਾਪਰਟੀ 2.5 ਕਰੋੜ ਦੇ ਕਰੀਬ ਅਸੀਂ ਜਿਹੜੀ ਫਰੀਜ਼ ਕਰ ਚੁੱਕੇ ਹਾਂ। ਟੋਟਲ ਜਿਹੜੀ ਹੈਗੀ ਹੈ 3 ਕਰੋੜ ਪਲੱਸ ਜਿਹੜੀ ਪ੍ਰਾਪਰਟੀ ਹੈ, ਉਹ ਇਸ ਕੀਮਤ ਦੀ ਇਹਦੀ ਫਰੀਜ਼ ਹੋ ਚੁੱਕੀ ਹੈ ਜੀ।